ਪੰਜਾਬ ਸਰਕਾਰ ਵੱਲੋਂ ਜਿਹੜੀ ਨਸ਼ਾ ਮੁਕਤ ਪੰਜਾਬ ਮੁਹਿੰਮ ਚਲਾਈ ਗਈ ਹੈ ਉਹਦੇ ਤਹਿਤ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ ਸਾਹਿਬ ਫਰੀਦਕੋਟ ਰੇਂਜ ਦੇ ਡਾਇਰੈਕਸ਼ਨਸ ਤੇ ਕੰਮ ਕਰਦੇ ਆ ਮੋਗਾ ਪੁਲਿਸ ਦੇ ਸੀਆਈਏ ਸਟਾਫ ਨੂੰ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ ਇਹਦੇ ਵਿੱਚ ਟੋਟਲ 2 ਮਾਮਲਿਆਂ ਦੇ ਵਿੱਚ 7 ਕਿਲੋ 520 ਗ੍ਰਾਮ ਹੈਰੋਇਨ ਮੋਗਾ ਪੁਲਿਸ ਵੱਲੋਂ ਬਰਾਮਦ ਕੀਤੀ ਗਈ ਹੈ ਪਹਿਲਾ ਮਾਮਲਾ ਦਸੀਏ ਇਹਦੇ ਵਿੱਚ ਐਫਆਈਆਰ ਨੰਬਰ 151/25 ਥਾਣਾ ਸਦਰ ਮੋਗਾ ਦਰਜ ਕੀਤਾ ਗਿਆ ਹੈ ਜਿਹਦੇ ਵਿੱਚ ਤਿੰਨ ਦੋਸ਼ੀ ਅਰੈਸਟ ਕੀਤੇ ਗਏ ਹਨ ਇਨ੍ਹਾਂ ਤੋਂ ਟੋਟਲ ਰਿਕਵਰੀ 5 ਕਿਲੋ 17 ਗ੍ਰਾਮ ਹੈਰੋਇਨ ਹੋਈ ਹੈ ਨਾਲ ਇੱਕ ਮੋਟਰਸਾਈਕਲ ਤੇ ਇਹ ਤਿੰਨੇ ਬੰਦੇ ਜਿਹੜੇ ਹੈਗੇ ਸੀ ਇੱਥੇ ਸਦਰ ਥਾਣੇ ਦੇ ਏਰੀਆ ਦੇ ਵਿੱਚ ਆਏ ਸੀ ਇਹਨਾਂ ਨੇ ਅੱਗੇ ਹੈਰੋਇਨਾ ਸਪਲਾਈ ਕਰਨੀ ਸੀ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਪਤਾ ਲੱਗਿਆ ਜਿਹੜਾ ਮੇਨ ਦੋਸ਼ੀ ਹੈ ਦਲਜੀਤ ਇਹ ਤੇ ਪਹਿਲਾਂ ਵੀ ਦੋ ਮੁਕਤਵੇਂ ਦਰਜ ਨੇ ਤੇ ਅਸੀਂ ਦਾ ਫੋਰਨ ਬੇਸਡ ਜਿਹੜੇ ਸਮਗਲਰ ਨੇ ਉਹਨਾਂ ਦੇ ਇਨਟੱਚ ਹੈ ਤੇ ਪਾਕਿਸਤਾਨ ਬੇਸਡ ਸਮਗਲਰਾਂ ਦੇ ਵੀ ਇਨਟੱਚ ਹੈਗਾ ਅੱਗੇ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਸਾਡੀ ਚੱਲ ਰਹੀ ਹੈ ਇਹਦੀ ਫੋਰਵਰਡ ਤੇ ਬੈਕਵਰਡ ਲਿੰਕੇਜ ਦੇ ਵਿੱਚ ਜਿਹੜੇ ਵੀ ਦੋਸ਼ੀ ਇਨਵੋਲ ਹੋਣਗੇ ਜਿਨ੍ਹਾਂ ਦਾ ਵੀ ਨਾਂ ਅੱਗੇ ਆਊਗਾ ਉਹਨਾਂ ਦੇ ਖਿਲਾਫ ਵੀ ਅਸੀਂ ਬਣਦੀ ਕਾਰਵਾਈ ਕਰਾਂਗੇ ਆ ਇੱਕ ਬਹੁਤ ਵੱਡਾ ਸਪਲਾਈਰ ਹੈ ਜਿਹੜਾ ਆਪਣੇ ਏਰੀਏ ਦੇ ਵਿੱਚ ਮੋਗਾ ਫਿਰੋਜ਼ਪੁਰ ਦੇ ਆਲੇ-ਦੁਆਲੇ ਏਰੀਏ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਹੈਰੋਇਨ ਸਪਲਾਈ ਕਰਦਾ ਸੀ ਤੇ ਆ ਮੋਗਾ ਪੁਲਿਸ ਦੀ ਸੀਆਈਏ ਟੀਮ ਨੇ ਸਿਕਰਟ ਇਨਫੋਰਮੇਸ਼ਨ ਦੇ ਬੇਸਿਸ ਤੇ ਅਰੈਸਟ ਇਹਨੂੰ ਕਰ ਲਿਆ ਹੈ ਸਰ ਜਿਹੜੇ ਦੋ ਇਹ ਨਾਲ ਦੇ ਇਹਦੇ ਇੱਕ ਦੋ ਮੁਕਦਮੇ ਦਰਜ ਆ ਬਾਕੀਆਂ ਦਾ ਕੀ ਬਾਕੀਆਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ ਉਹ ਇਹਦੇ ਅਸੋਸੀਏਟ ਨੇ ਉਹ ਇਹਦੇ ਨਾਲ ਹੀ ਕੰਮ ਕਰਦੇ ਆਂ ਇਹ ਮੋਟਰਸਾਈਕਲ ਤੇ ਲੈ ਕੇ ਆਈ ਸੀ 5 ਕਿਲੋ ਜੀ ਹਾਂ ਜੀ ਇਹ ਮੋਟਰਸਾਈਕਲ ਤੇ ਲੈ ਕੇ ਆਈ ਸੀ ਕਿੱਥੋਂ ਲੈ ਕੇ ਆਈ ਸੀ ਇਹ ਪੁੱਛਦ ਰਿਆਂ ਹੋਵੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਚਾਹੀ ਸਾਹਮਣੇ ਆਇਆ ਹੈ ਕਿ ਫਿਰੋਜ਼ਪੁਰ ਦੇ ਵਿੱਚ ਇਹਨਾਂ ਨੂੰ ਆ ਹੇਰੋਇਨ ਜਿਹੜੀ ਆ ਉਹ ਸਪਲਾਈ ਹੋਈ ਸੀ ਤੇ ਇਹ ਜਿਹੜੇ ਰਹਿਣ ਵਾਲੇ ਨੇ ਦਲਜੀਤ ਜਿਹੜਾ ਮੇਨ ਦੋਸ਼ੀ ਹੈ ਅ ਜ਼ਿਲ੍ਹਾ ਫਾਜ਼ਿਲਕਾ ਦਾ ਰਹਿਣ ਵਾਲਾ ਹੈ ਬਾਕੀ ਦੋਨੇ ਦੋਸ਼ੀ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ ਹਾਂ ਜੀ ਆ ਪਾਰੋਂ ਆਈ ਸੀ ਕੋਈ ਨਾ ਕੇਰਲੇ ਪਾਕਪਨ ਦੇ ਨਾਲ ਰਿਟ ਰੱਗੀ ਜਿਹੜੀ ਪਿਛਲੀ ਗੱਲ ਜਿਹੜੀ ਅਸਤਾਨੂ ਵਗੈਰਾ ਹੋਈ ਹੈ ਉਹਦਾ ਵੀ ਰਿਲੇਸ਼ਨ ਵੀ ਪਾਕਪਨ ਦੇ ਨਾਲ ਹੀ ਪਈ ਹੈ ਸਾਹਮਣੇ ਆਇਆ ਕਿ ਉਹ ਸਾਡੀ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਹਦਾ ਪੁਲਿਸ ਰਿਮਾਂਡ ਅਸੀਂ ਹਾਸਿਲ ਕਰਕੇ ਡੁੰਗਾਈ ਨਾਲ ਜਿਹੜੀ ਹੈ ਇਹਦੀ ਇੰਟਰੋਗੇਸ਼ਨ ਕਰਾਂਗੇ ਇਹਦੀ ਫਰਦਰ ਇਨਵੈਸਟੀਗੇਸ਼ਨ ਕਰਾਂਗੇ ਤੇ ਜਿਹੜੇ ਵੀ ਤੱਥ ਹੋਰ ਸਾਹਮਣੇ ਆਣਗੇ ਉਹ ਤੁਹਾਨੂੰ ਅਸੀਂ ਕਲੀਅਰ ਕਰਕੇ ਦੱਸਦੇ ਹਾਂ ਇਹਨਾਂ ਦੀ ਏਜ 28 ਸਾਲ ਹੈ ਜਿਹੜਾ ਮੇਨ ਦੋਸ਼ੀ ਹੈ ਉਹਦੀ ਬਾਕੀ ਇੱਕ ਦੀ 28 ਸਾਲ ਤੇ ਦੂਜੇ ਦੀ 26 ਸਾਲ ਹੈਗੀ ਹੈ ਅਬ ਦਾਣਾ ਮੰਡੀ ਪਿੰਡ ਖੁਖਰਾਣਾ ਸਦਰ ਥਾਣੇ ਦੇ ਏਰੀਆ ਦੇ ਵਿੱਚ ਉੱਥੇ ਬੈਠੇ ਸੀ ਤੇ ਆਪਣੇ ਜਿਹੜੇ ਕਸਟਮਰਸ ਨੇ ਉਹਨਾਂ ਦੀ ਵੇਟ ਕਰੀ ਜਾਂਦੇ ਸੀ ਕਿਸੇ ਚੀਜ਼ ਦੇ ਵਿੱਚ ਪਾਈ ਹੋਈ ਸੀ ਹਾਂਜੀ ਇਹਨਾਂ ਨੇ ਪੈਕਿੰਗ ਕੀਤੀ ਹੋਈ ਸੀ ਜਿਹੜੇ ਇਹਨਾਂ ਦੀ ਨਾਰਮਲ ਪੈਕਿੰਗ ਹੁੰਦੀ ਹੈ ਪਲਾਸਟਿਕ ਦੇ ਨਿਫਾਫਿਆਂ ਚੁੱਧਾ ਪਾਈ ਹੋਈ ਸੀ ਤੁਸੀਂ ਕਹਿੰਦੇ ਸਿਰਫ ਬਹੁਤ ਵੱਡਾ ਸਪਲਾਈਰ ਹੈ ਸਰ ਤੇ ਬੈਕਵਾਰਡਿੰਗ ਤਾਂ ਹੋਵੇ ਸਰ ਫਾਰਵਰਡਿੰਗ ਸਰ ਕੋਈ ਸੁਣਿਆ ਹੈ ਸਰ ਉਹ ਵੀ ਇਹਨਾਂ ਦੀ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ ਇਹਨਾਂ ਦੇ ਫੋਨ ਵੀ ਅਸੀਂ ਕਬਜ਼ੇ 'ਚ ਲੈ ਲਏ ਜੈਦਾ ਵੀ ਅਸੀਂ ਫੋਰੈਂਸਿਕ ਅਨਾਲਿਸਿਸ ਕਰਾਉਂਗੇ ਇਹ ਜਿਹੜੀ ਕੋਲ ਡਿਟੇਲਾਂ ਸਾਰਾ ਆਈਪੀਡੀਆਰ ਟੈਕਨੀਕਲੀ ਇਹਨੂੰ ਅੱਗੇ ਇਨਵੈਸਟੀਗੇਟ ਕਰਾਂਗੇ ਬਾਕੀ ਇਹਦੀ ਪੁੱਛਗਿੱਛ ਦੇ ਵਿੱਚ ਵੀ ਜਿਹੜੇ ਬੰਦੇ ਸਾਹਮਣੇ ਆਣਗੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਅਸੀਂ ਕਰਾਂਗੇ ਸਰ ਇਹ ਜਿਹੜੀ ਹੈਰੋਇਨ ਖਰੀਦੀ ਹੈ ਇਹ ਪਾਕਿਸਤਾਨ ਤੋਂ ਡਰੋਨ ਦੇ ਜ਼ਰੀਏ ਆਈ ਹੈ ਜੀ ਉਹ ਇਹਨੂੰ ਹਜੇ ਅਸੀਂ ਹੋਰ ਐਸਟੈਬਲਿਸ਼ ਕਰ ਲੈਨੇ ਆ ਇਹਦੀ ਹੋਰ ਇੰਟਰੋਗੇਸ਼ਨ ਚੱਲ ਰਹੀ ਹੈ ਬਟ ਹੁਣ ਅੱਜ ਦੇ ਟਾਈਮ ਕੱਲ ਦੇ ਟਾਈਮ ਵੇਖਿਆ ਗਿਆ ਡਰੋਨ ਦੇ ਥਰੂ ਹੀ ਜ਼ਿਆਦਾ ਸਪਲਾਈ ਹੋ ਰਹੀ ਹੈ ਉੱਥੋਂ ਸਰ ਜਿਹੜਾ ਦਰਜੀਤ ਹੈ ਸਰ ਤੋਂ ਦੋ ਮਾਮਲੇ ਦੱਸਦੇ ਸਰ ਉਹਦੇ ਵਿੱਚ ਇੱਕ ਐਨਡੀपीएस ਦਾ ਮਾਮਲਾ ਸਰ ਸਰ ਉਹਦੇ ਵਿੱਚ ਕੀ ਉਹ ਚੈੱਕ ਕਰਕੇ ਅਸੀਂ ਦੱਸ ਦੇ ਦਿਆਂ ਤੁਹਾਨੂੰ ਜੇ ਦੂਜਾ ਮਾਮਲਾ ਢਾਈ ਕਿਲੋ ਦੇ ਵਾਸਤੇ ਉਹਦੇ ਬਾਰੇ ਦੱਸੋ। ਇਸ ਤੋਂ ਇਲਾਵਾ ਪਿਛਲੇ ਦਿਨੀ ਇੱਕ ਐਫਆਈਆਰ ਨੰਬਰ 110 2 ਅਕਤੂਬਰ ਨੂੰ ਦਰਜ ਹੋਈ ਸੀ ਪੁਲਿਸ ਸਟੇਸ਼ਨ ਅਜੀਤਵਾਲ ਇਹਦੇ ਵਿੱਚ ਦੋ ਅਕਿਊਜ਼ਡ ਅਰੈਸਟ ਹੋਏ ਸੀ ਤੇ ਉਹਨਾਂ ਤੋਂ 500 ਗ੍ਰਾਮ ਹੈਰੋਇਨ ਬਰਾਮਦ ਹੋਈ ਸੀ। ਇਹਦੇ ਵਿੱਚ ਹੀ ਬੈਕਵਾਰਡ ਲਿੰਕੇਜ ਦੇ ਵਿੱਚ ਕੰਮ ਕਰਦੇ ਆ ਇੱਕ ਦੋਸ਼ੀ ਸਾਨੂੰ ਫਿਕਰ ਹੋਇਆ ਸੀ ਆਕਾਸ਼ਦੀਪ ਸਿੰਘ ਪੁੱਤਰ ਸਵਰਨ ਸਿੰਘ ਰਾਜਾਤਾਲ ਥਾਣਾ ਗਰੀਂਡਾ ਅੰਮ੍ਰਿਤਸਰ ਦਾ ਰਹਿਣ ਵਾਲਾ ਦੋਸ਼ੀ ਹੈ। ਇਹਦਾ ਨਾਂ ਡਿਊਰਿੰਗ ਇੰਟਰੋਗੇਸ਼ਨ ਡਿਊਰਿੰਗ ਇਨਵੈਸਟੀਗੇਸ਼ਨ ਫਿਗਰ ਹੋਇਆ ਸੀ ਜਦੋਂ ਇਹਨੂੰ ਅਸੀਂ ਉੱਥੋਂ ਅਰੈਸਟ ਕੀਤਾ ਤੇ ਇਹਦੇ ਕੋਲੋਂ ਵੀ ਇਹਦੀ ਨਿਸ਼ਾਨਦੇਹੀ ਤੇ 2 ਕਿਲੋ ਹੈਰੋਇਨ ਹੋਰ ਰਿਕਵਰ ਹੋਈ ਸੀ ਤੇ ਆ ਐਫ ਆਈ ਆਰ ਨੰਬਰ 110 ਜਿਹੜੀ ਹੈ ਅਜੀਤਵਾਲ ਥਾਣੇ ਦੀ ਇਹਦੇ ਵੀ ਟੋਟਲ ਰਿਕਵਰੀ ਹੁਣ ਤੱਕ 2 ਕਿਲੋ 503 ਗ੍ਰਾਮ ਹੋਈ ਹੈ ਇਹਦੀ ਵੀ ਸਾਡੀ ਜਿਹੜੀ ਹੈ ਫਰਦਰ ਇੰਟਰੋਗੇਸ਼ਨ ਚੱਲ ਰਹੀ ਹੈ ਆ ਵੀ ਪਾਕ ਬੇਸਡ ਜਿਹੜੇ ਸਮੱਗਲਰ ਨੇ ਉਹਨਾਂ ਦੇ ਇੰਟਚ ਹੈਗਾ ਤੇ ਆ ਵੀ ਇੱਕ ਵੱਡਾ ਸਪਲਾਈਰ ਹੈ ਜਿਹੜਾ ਆਪ ਇੱਥੇ ਇਸ ਏਰੀਆ ਦੇ ਵਿੱਚ ਚਾਲੀ ਦੁਵਾਲੀ ਦੇ ਜਿਹੜੇ ਏਰੀਆ ਨੇ ਉੱਥੇ ਸਪਲਾਈ ਕਰਦਾ ਹੈ ਤੇ ਆਪਣਾ ਜਿਹੜਾ ਹੈਰੋਇਨ ਹੈ ਉਹ ਭੇਜਦਾ ਹੈ ਇੱਥੇ ਇਸੇ ਕਰਕੇ ਤੋਂ ਬਰਾਮਦਗੀ ਇਹਦੇ ਕੋਲੋਂ ਜਿਹੜੀ ਬਰਾਮਦਗੀ ਹੋਈ ਹੈ ਉਹ ਰਾਜਾ ਜਿਹੜਾ ਇਹਦਾ ਪਿੰਡ ਹੈ ਉਹਦੇ ਬਾਹਰ ਇਨ ਕਿਤੇ ਹੀ ਖੇਤਾਂ ਦੇ ਵਿੱਚ ਲੁਕੋ ਕੇ ਰੱਖੀ ਹੋਈ ਸੀ ਬਾਹਰ ਜਿਹੜੇ ਸੁਹਾ ਹੁੰਦਾ ਹੈ ਪੱਟੜੀ ਉੱਥੋਂ ਬਰਾਮਦ ਹੋਈ ਹੈ ਸਰ ਟੋਟਲ ਦੋਨੇ ਕੇਸਾਂ ਦੇ ਕਿੰਨੇ આરોપી ਜਿਹੜੇ ਟੋਟਲ ਦੋਨੇ ਕੇਸਾਂ ਦੇ ਵਿੱਚ 6 ਜਿਹੜੇ ਅਕਿਊਜ਼ਡ ਨੇ ਅਰੈਸਟ ਹੋ ਗਏ ਤੇ 7.5 ਕਿਲੋ ਦੇ ਕਰੀਬ ਜਿਹੜੀ ਹੈਰੋਇਨ ਹੈ ਉਹ ਟੋਟਲ ਬਰਾਮਦ ਹੋਈ ਹੈ ਪਾਕਿਸਤਾਨ ਤੋਂ ਬਿਨਾਂ ਦੇ ਜਿਹੜੀ ਇਹਨਾਂ ਦੇ ਸੰਬੰਧ ਹੈਗੇ ਸਮਗਦਰਾਂ ਦੇ ਉਹਨਾਂ ਦੇ ਨਾਮ ਕੀ ਆ ਉਹ ਡਿਟੈਕਟ ਹੋ ਜਿਹੜੇ ਤੱਕ ਉਹ ਜਿਹੜੇ ਵੱਖਰੇ ਵੱਖਰੇ ਨਾਮ ਯੂਜ਼ ਕਰਕੇ ਇਹਨਾਂ ਦੇ ਨਾਲ ਗੱਲ ਕਰਦੇ ਨੇ ਜਿਹੜੇ ਵਰਚੁਅਲ ਨੰਬਰ ਹੈਗੇ ਉਹ ਸਾਡੇ ਜਿਹੜੇ ਧਿਆਨ ਚ ਆ ਗਏ ਨੇ ਉਹਨਾਂ ਤੇ ਅਸੀਂ ਟੈਕਨੀਕਲੀ ਵਰਕ ਕਰ ਰਹੇ ਹਾਂ ਲੇਕਿਨ ਜਿਹੜੇ ਪਾਕ ਵੇ ਸਮਗਲਰ ਹੈਗੇ ਉਹ ਡਿਫਰੈਂਟ ਨੇਮਸ ਆਪਣੇ ਯੂਜ਼ ਕਰਦੇ ਨੇ ਜਦੋਂ ਇਹਨਾਂ ਦੇ ਨਾਲ ਗੱਲ ਕਰਦੇ ਨੇ ਇਸ ਮਾਮਲੇ ਚ ਕਿੰਨੀ ਦੇਰ ਤੋਂ ਇਹ ਰੋਪੀ ਜਿਹੜੇ ਆ ਵੀ ਇਸ ਸਮਗਲ ਦੇ ਹੁੰਦੇ ਚਾਹ ਜਿਹੜਾ ਪਹਿਲਾ ਮਾਮਲਾ ਹੈ ਜਿਹੜਾ ਹੁਣ ਰੀਸੈਂਟ ਦਰਜ ਹੋਇਆ ਹੈ ਇਦੇ ਵਿੱਚ ਜਿਹੜਾ ਦਲਜੀਤ ਹੈ ਆ ਕਾਫੀ ਟਾਈਮ ਤੋਂ ਇਸ ਕੰਮ ਦੇ ਵਿੱਚ ਇਨਵੋਲ ਹੈ ਤੇ ਪਹਿਲਾਂ ਵੀ ਇੱਕ ਵਾਰ ਬੈਠੇ ਬੰਦੇ ਦੇ ਕਹੇ ਤੇ ਇਹਨੇ ਅੱਗੇ ਜਿਹੜਾ ਇਹ ਕਨਸਾਈਨਮੈਂਟ ਡਿਲੀਵਰ ਕੀਤਾ ਹੈ ਤੇ ਜਿਹੜੇ ਦੂਜੇ ਨੇ ਉਹਨਾਂ ਦੇ ਪ੍ਰੀਵੀਅਸ ਰਿਕਾਰਡ ਉਹਨਾਂ ਦਾ ਕੋਈ ਨਹੀਂ ਹੈ ਲੇਕਿਨ ਉਹ ਵੀ ਕਾਫੀ ਟਾਈਮ ਤੋਂ ਇਸ ਜਿਹੜਾ ਇਲੀਗਲ ਡਰੱਗਸ ਦਾ ਬਿਜ਼ਨਸ ਹੈ ਦੇ ਵਿੱਚ ਲੱਗੇ ਹੋਏ ਨੇ ਦਲਜੀਤ ਤੇ ਪਰਚੇ ਹੈ ਨਹੀਂ ਸਰ ਦਲਜੀਤ ਤੇ ਦੋ ਮੁਕਦਮੇ ਦਰਜ ਨੇ ਮੋਬਾਈਲ ਕਮਿਊਨੀਕੇਸ਼ਨ ਕੀ ਰਹਿੰਦਾ ਸਰ ਇਹਨਾਂ ਦਾ 12 ਉਹ ਸਪਲਾਈ ਹੁੰਦੀ ਹੈ ਸੋਸ਼ਲ ਮੀਡੀਆ ਤੋਂ ਹੁੰਦਾ ਹੈ ਜਾਂ WhatsApp ਤੋਂ ਹੁੰਦਾ ਹੈ ਸਰ ਪ੍ਰਾਇਮਰਲੀ WhatsApp ਸਿਗਨਲ ਵਗੈਰਾ ਜਿਹੜੀ ਐਪਸ ਹੁੰਦੀਆਂ ਨੇ ਉਹ ਯੂਜ਼ ਕਰਦੇ ਨੇ